ਟਰੈਕਟਰ ਦਾ ਜੇਤੂ ਗਹਿਲਾਂ ਵਾਲਾ ਇਕਬਾਲ ਖੇਡ ਮੈਦਾਨ ਦੇ ਵਿੱਚ ਪਹਿਲੀ ਕਬੱਡੀ ਪਾਉਣ ਦੇ ਲਈ ਵਧਿਆ ਹੈ ਮੇਰੇ ਵੀਰੋ। ਖੇਡ ਮੈਦਾਨ 'ਚ ਪਹਿਲੀ ਕਬੱਡੀ ਪਾ ਰਿਹਾ ਹੈ ਨੌਜਵਾਨ ਗੱਭਰੂ। ਅਗਲੇ ਮੈਚ ਦੇ ਲਈ ਖਿਆਲੀ ਵਾਲਾ ਤੇ ਨੱਤ ਦੋਨੋਂ ਟੀਮਾਂ ਬਿਨਾਂ ਕਿਸੇ ਦੇਰੀ ਤੋਂ ਗਰਾਊਂਡ ਦੇ ਵਿੱਚ ਆ ਜਾਣ। ਖਿਆਲੀ ਵਾਲਾ ਤੇ ਨੱਤ ਦੋਨੋਂ ਟੀਮਾਂ ਬਿਨਾਂ ਕਿਸੇ ਦੇਰੀ ਤੋਂ ਗਰਾਊਂਡ ਦੇ ਵਿੱਚ ਆ ਜਾਣ। ਮੈਚ ਸਿਰੇ ਦਾ। ਗਹਿਲਾ ਪਿੰਡ ਹੈ ਇਕਬਾਲ ਦਾ, ਜ਼ਿਲ੍ਹੇ ਬਰਨਾਲੇ ਦਾ। ਹੁਣ ਜਾਫੀ ਚਾਰ ਨੇ, ਭਾਈ ਰੂਪੇ ਦਾ ਕੰਤਾ ਲੱਗਿਆ ਹੋਇਆ ਆ। ਕਹਿੰਦੇ ਭਾਈ ਰੂਪ ਚੰਦ ਦੀ ਧਰਤੀ, ਭਾਈ ਰੂਪਾ ਪਿੰਡ ਹੈ। ਕੁਲਵੰਤ ਸਿੰਘ ਕੰਤਾ ਟਰਾਈ ਕਰ ਰਿਹਾ ਖੇਡ ਦੇ ਮੈਦਾਨ ਦੇ ਵਿੱਚ, ਲੱਗਿਆ ਹੋਇਆ ਜ਼ੋਰ ਦੋਨੋਂ ਖਿਡਾਰੀਆਂ ਦਾ। ਆਓ ਵੇਖਾਂਗੇ, ਫੜਿਆ ਹੋਇਆ ਕਿੱਟਾ, ਲੱਗਿਆ ਜ਼ੋਰ, ਪਰ ਗਹਿਲਾਂ ਵਾਲਾ ਇਕਬਾਲ ਨੰਬਰ ਦੇ ਵਾਧੇ ਕਰ ਗਿਆ। ਰੇਡ ਗਹਿਲਾਂ ਵਾਲਾ ਕਹਿੰਦੇ ਇਕਬਾਲ ਸਿੰਘ ਫਿਰ ਕਬੱਡੀ ਪਾਉਣ ਦੇ ਲਈ ਨੌਜਵਾਨ ਵਧਿਆ ਆਇਆ ਮੇਰੇ ਵੀਰੋ। ਖੇਡਿਆ ਯੂਰਪ ਦੀ ਧਰਤੀ, ਪੂਰੇ ਸੀਜ਼ਨ ਦੇ ਮੇਲਿਆਂ ਦਾ ਬੈਸਟ ਬਣਿਆ, ਕਬੱਡੀ ਪਾ ਰਿਹਾ ਭਾਈ ਰੂਪੇ ਦਾ ਕੰਤਾ ਹੈ, ਬੱਲੀ ਦੁੱਲੇ ਵਾਲੀਆਂ ਤੇ ਨਾਲ ਜੱਗੀ ਦੁੱਲੇ ਵਾਲੀਆਂ ਕਹਿੰਦੇ ਲੱਗਿਆ ਹੋਇਆ। ਹੁਣ ਕੌਣ ਬੱਲੇ ਬੱਲੇ ਕਰਵਾਵੇਗਾ? ਲੈ ਵੀ ਬੱਲੀ, ਅੱਜ ਬਾਪੂ ਜੀ ਦਾ ਮੇਲਾ ਚੱਲਦਾ ਹੈ ਤੇ ਦੁਨੀਆ ਦੀ ਕਰੀਮ ਖੇਡ ਕਬੱਡੀ ਦੀ ਪੁੱਜੀ ਹੋਈ ਹੈ। ਇਹ ਗਹਿਲਾਂ ਵਾਲਾ, ਇਹ ਬੱਲੇ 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 ਦੁੱਲੇ ਵਾਲੀਆ ਬੱਲੀ ਤੇ ਗਹਿਲਾਂ ਵਾਲਾ ਇਕਬਾਲ। ਔਰ ਰੇਡਰ ਕਹਿੰਦੇ ਟਿਕਾਣੇ ਦਾ ਮੇਰੇ ਮੈਦਾਨ ਦੇ ਵਿੱਚ ਆ ਜਾਣ। ਲਓ ਕਬੱਡੀ ਪਾਉਣ ਦੇ ਲਈ ਫਿਰ ਨੌਜਵਾਨ ਖਿਡਾਰੀ ਕਹਿੰਦੇ ਗਹਿਲਾਂ ਵਾਲਾ ਇਕਬਾਲ ਵਧਿਆ ਹੋਇਆ ਹੈ।
ਹਾਂਜੀ, ਖਿਆਲੀ ਵਾਲਾ ਤੇ ਨੱਤ, ਜੰਡਾ ਵਾਲਾ ਤੇ ਜਗ ਸਿੰਘ ਵਾਲਾ, ਨਰੂਆਣਾ ਤੇ ਦਬੜੀ ਖਾਨਾ, ਤਖਤੂਪੁਰਾ ਬੀ ਤੇ ਗੰਗਾ ਹਰਿਆਣਾ, ਨਾਲ ਹੀ ਸੁਰਖਪੁਰ ਵਰਸਜ ਰਾਈਆ, ਰਾਏਕੋਟ ਤੇ।